ਪਕੜ ਲਿਆ, ਪਕੜ ਲਿਆ। ਇੱਕੇ ਮੋਢੇ 'ਤੇ ਰੱਖ ਦਿਖਾ ਇੱਕ ਵਾਰ, ਇੱਕੇ ਮੋਢੇ ਵਾ ਰੱਖ ਦਿਖਾ ਯਾਰ। ਭਾਜੂਆਂ ਨੇ ਤੰਬੂ ਲਾਣ ਲੱਗ ਰਹੇ ਬਾਈ, ਟੈਂਟ ਕੇ ਪੈਪ ਕਰ ਦਈਏ ਖੜੇ ਤੇ ਰੋਟੀ ਵਾਸਤੇ ਖੱਡੇ ਪੜੇ। ਗਗਨ ਬਾਈ ਨੇ ਪੜੇ ਪਹਿਲਾਂ। ਹਾਂ, ਇਹ ਵੀ ਸਾਹ ਚੜ ਗਿਆ ਬਾਈ ਨੂੰ। ਬਾਈ ਤੇ ਹੀ ਬੜੇ ਖੱਡੇ। ਹਾਂ, ਜਸਕਨ ਲੱਗ ਰਿਹਾ ਉਹ।
ਲੱਕੜੀਆਂ ਕਹਾਂ ਢੋਣੀ।
ਬਾਈ ਯਾਰ ਇੰਟਲ ਆ ਰਹੇ ਬਾਈ। ਬਾਈ ਯਾਰ ਮਿੱਤ ਮਿੱਤ ਮੁੰਡਾ।
ਪੂਰਾ ਕੰਮ यो देख कितना आला दाला हो रहे ओके बजारे इतने जने क्यों ला रखे तन्ने वे पीछा
यो फंस गया था।
क्या फंस गया था?
ओ भाई
ले अभी हरमन भी लग रहा जोरा सोरा पर। पूरा काम चल रहा है अभी। तंबू छोटा पड़ गया, टेंट रह गया थोड़ा सा। हरमन कह रहा भी टेंट लग गया, कह दिया हरमन।
दूर दूसरे पास खड़े पीछे परा ना पीछे परा।
पर मैं ओए चाबी ਕੱਢ ਲੈ, ਲਿਆਣਾ ਕਿਹੜਾ ਦੇ ਦੇ ਕਰਾ ਤੰਨੀ ਉਹ ਤਾਂ ਕਹਿ ਰਹੇ ਆ, ਕਹਿ ਰਿਹਾ ਹੈ ਨਹੀਂ ਆਪ ਕਰਿਆ।
और धक्का लगा स्टार्ट करना पड़ा है।
ਹਾਂ।
चाबी फंक्शन ये जोड़ से बैठा, अपनी फिंगरप्रिंट लाओ और स्टार्ट करो।
ਇੱਕ ਦੋ ਤਿੰਨ ਚਾਰ ਚੌਦ ਮੈਲ ਜਮ ਰਹੀ ਦੋ ਦੋ ਫੁੱਟ।
ਮੈਂ ਜਮ ਰਹੀ ਹੈ।
ਹੈ।
है चूचे
ਗਰਮੈਸ਼ ਦੇ ਰਿਹਾ ਅੰਡਿਆਂ ਨੂੰ ਕੱਚਾ ਮਾਰਿਓ।
तेरी भाण का भैया की
ਬਲੇਰੇ ਨੂੰ ਭਈਏ ਦਿਖ ਰਹੇ ਉਰਾ ਵੀ ਗੋਮਤ ਭਈਆਂ ਕੇ ਰਾਹ।
हाथ गंदे हो गए।
ਹੱਥ ਗੰਦੇ ਹੋ ਗਏ, ਰਗੜ ਲੈ ਤਲਾ।
आ चला तू कम
ਬਲੇਰੇ ਨਿਊ ਕਾਸਤੇ ਖੰਡਾ ਰਹੇ ਹੋ, ਸਾਗ ਤੋਂ ਕੱਢ ਲੈ, ਬੁਰਚ ਤੋਂ ਮਰਜਾ ਕਰ ਲੈ। ਪਕੜ ਲਿਆ, ਪਕੜ ਲਿਆ।
एक मिनट कर
ਪਾਣੀ ਨਣਾਓ, ਨਣਾਓ।
ना ना।
ਨਣਾਓ, ਨਣਾਓ, ਨਣਾਓ। ਚੋਰ ਪਕੜ ਲਿਆ, ਚੋਰ, ਚੋਰ ਪਕੜ ਗਿਆ, ਚੋਰ ਪਕੜ ਲਿਆ, ਚੋਰ, ਚੋਰ ਪਕੜ, ਚੋਰ, ਚੋਰ।
यही तो Tractor
ਇਸੀ।
ले भाई
ਉੱਪਰ ਟਾਟੀ ਦੇ ਉੱਪਰ ਫੇਂਕ ਦੇ ਪਰੇ ਗੱਬਾ, ਗੱਬਾ ਫੇਂਕ ਦੇ, ਗੱਬਾ ਗੱਬਾ ਜਾਣ ਦੇ ਗੱਬਾ।
ना भी पड़ जाएगा बेटे।
कोट दे जदी ऑनलाइन कैश।
हाँ हाँ ना पाँच सौ रुपये कह रहा है।
ਕੈਸ਼ ਨਹੀਂ, ਕੋਟ ਦਵਾਂਗਾ। ਅਰੇ ਨਾਲੇ ਮੈਂ ਫੈਂਕਣਾ ਉਰੀ।
फेंक दे भैन, फिर नवा कोट ले ले बीस यार, पूरा सफर हो गया। अच्छी कोट है जितना ਆਪਾਂ ਕੋਟ ਲਿਆ ਉਹਨੇ ਕੰਮ ਬਣਦੇ ਜਾ ਰਹੇ ਆਪਣੇ।
भाई।
न्यू कह रहे जिधर कोट लिया कहा उधर के काम सारे काम बन गए। कह रहे न्यू कह रहे दो लल्ले भी जद्दी हो गए ते इधर का कोट लिया
ਵਿਆਹ ਵੀ ਜਦੀ ਹੋਇਆ, ਵਿਆਹ ਤੇ ਪਹਿਲਾਂ ਦਾ ਆਇਓ।
बना रहे आ।
ना ना वही वही यार। और मैं भैन चोर क्या करता तन्नू भी मौत आ तेरे मेरे
बस ही घेर दे।
ਇਹ ਨਾਲੇ ਮੈਂ ਜਾਣਦੇ ਪਰੋਂ ਰੱਖਿਆ ਵਾ
चलो पंजा
भैन चो कोटी भी काढी हो ये भी कई साल हो गए ले रहा तो।
वीडियो बड़ा कभी देखा नहीं हो भी झूठ बोल का कोट नहीं लेना देना, गलत बात।
हाँ हाँ
मैंने कहा सुखे ओ सुखे ये इधर अंदर गैल गैल कैमरा लेकर घूम रहा।
यो पता नहीं चलती होगा।
फिर भाई टोपी तो लेनी पड़ेगी, अद्धा कोट नहीं फेंक सकता मैं।
टोपी के
नहीं लिया मैं दे, मैं को टोपी लेकर मेल दूंगा।
फिर मेरा कोट आवेगा सात सौ हजार रुपए का होगा, पंद्रह सौ का।
ਉਹ ਤੋਂ ਗਗਨ ਬਾਈ ਦਵਾਵਾਂਗਾ ਤੈਨੂੰ।
कोट दबावागा यार तनु सरहंद दे।
ਹਾਂ
ਚਾਹੇ ਸੌ ਦਾ ਹੋ, ਚਾਹੇ ਹਜ਼ਾਰ ਦਾ ਹੋ, ਪਸੰਦ ਦਾ।
बस
साढ़ा पाँच सौ रुपए का।
ਹੋਰ
हाँ ओ भाई ओ ओ गिड्डी ओ गिड्डी सा हुआ।
ਉਹ ਪੀਲਾ ਪੀਲੀ ਪੀਲੀ ਦਵਾਵਾਂਗੇ ਪੀਲਾ।
ਟੋਪੀ ਮਿਲ ਗਈ।
ਥੋੜੀ ਕਰੂਗਾ ਯਾਰ।
ਨਹੀਂ ਨਹੀਂ ਵੀਰ ਜੀ
ਪੰਦਰਾਂ ਸੌ ਕੇ ਸਾਰੇ ਗਏ ਬਾਈ।
ਇਹਨੂੰ ਇੱਕੇ ਮੋਢੇ 'ਤੇ ਰੱਖ ਦਿਖਾ ਇੱਕ ਵਾਰ, ਇਸਕੇ ਮੋਢੇ ਵਾ ਰੱਖ ਦਿਖਾ ਯਾਰ।
मैं भाजूंगा ने
ਮੇਰੇ ਘਰ ਮਾ ਤੋਂ ਇੱਕ ਦੋ ਕਿਲੋ ਯਾਰ।
ਓਏ ਪਿੱਲੇ ਯਾਰ, ਇਹ ਦੇਖਣਾ ਕੈਸਾ ਲਗਾ, ਇਸਕੇ ਮੋਢੇ 'ਤੇ ਰੱਖ ਦੇ
ਬਾਈ ਕਹਿ ਰਿਹਾ ਕਹਿ ਰਿਹਾ ਪੰਜ ਟਰਾਲੀਆਂ ਜਿਸ ਤਰ੍ਹਾਂ ਪੱਲੋ ਤੇ ਲੈ ਕੇ ਸਾਰੇ ਬਾਈਆਂ ਨੂੰ ਦੇਗਾ।
ਯਾਰ, तो ही सेवा ਕਰ ਸਨਾ ਉਰਾ
ਵਿਛਾਵਾਂਗੇ ਨਹੀਂ ਬਾਈ ਨੀਚਾ।
ਫਿਰ ਰਲ ਕੇ ਵਿਛਾਉਂਗੇ ਨਾ, ਕੱਲਾ ਤੋਂ ਨਹੀਂ ਲੈ ਕੇ ਵਿਛਾਏਗਾ, ਵੀਡੀਓ ਨਾ ਬਣਾ।
तो इसके ਮੋਢੇ 'ਤੇ ਰੱਖ, इसके ਮੋਢੇ 'ਤੇ ਰੱਖ ਦੇ।
जग्गी पंद्रह सौ के सारे बोल बिछाने
ਚੱਲ ਠੀਕ ਹੈ ਯਾਰ। ਓ ਯਾਰ, तो इसके ਮੋਢੇ 'ਤੇ ਰੱਖਣਾ।
ਇੱਕ ਪੰਦਰਾਂ ਸੌ ਦਾ ਇੱਕ
ये लाइन सौदे कर गए तो
सारे कह रहा था, सारे सारे कहे तन्ने यार लगता है पंद्रह सौ के सारे नहीं कहा तन्ने।
ਸਾਰੇ ਕਿਹਾ ਪੰਦਰਾਂ ਸੌ ਪੰਦਰਾਂ ਸੌ ਕੇ ਦੇਖ।
दीप ने देखो कितना ऊंचा टेंट बांध दिया। नहीं
क्या कर दिया
क्या बात होगी दीप?
ये इतना ऊंचा कहाँ कर
नहीं ਅੱਗੇ ਦੇ ਹੋਰ ਠਾ ਦੇ, ਥੋੜਾ ਉੱਚਾ ਉੱਚਾ ਠਾ ਦੇ ਹੋਰ।
ਫੇਰ ਹੋ ਗਿਆ। ਇਹਨੂੰ ਗੱਡੋ ਨਾ ਤਲਾ
क्या कर
ਨਹੀਂ ਇਹ ਰਸ ਹੈ ਦੀਪ ਨੇ ਰੱਸੀਆਂ ਰਹਿ ਜਾਏਂਗੀ ਬਾਈ।
ओए अच्छी तरपाल कहाँ से ले बगा
ਤਰਪਾਲ
चार्ज बन उत्ती किस तरह मारेगा? चार्ज तक भी नहीं आती तरपाल उन्हें तक तले तक।
ਯੋ ਹਰਸ ਕਰਵਾ ਰਿਹਾ ਸਾਰੇ ਕੰਮ ਐਸੇ ਦੇ।
ਫੇਰ ਲੱਗ ਫੇਰ ਉੱਚਾ ਹੋ ਗਿਆ। ਯੋ ਯੋ ਜੱਗੀ ਦੋ ਤਰਪਾਲਾਂ ਦਾ ਕੀ ਸਰਾਂਗੀ
ਜੱਗੀ क्या बात होगी थी भाई?
ਲੁੱਟ
ਚੱਲ ਲੁੱਟ ਲੁੱਟ ਗਏ। ਹਾਂ, ਚਲੋ ਚਲੋ। ਹੋਰ ਹਾਂ,
ਕੋਈ ਬਾਤ ਨਾ ਰੱਖ ਹੌਸਲਾ ਮਾੜਾ ਸਾ ਯਾਰ, ਹੋ ਸਕਦਾ ਉਹਨਾਂ ਨਾ ਭੈਣ ਚੋ ਤੈਨੂੰ ਦੇਖ ਕੇ ਨਾ ਨੰਗ ਧੜੰਗਾ ਸਾ ਵੀ ਭੈਣ ਚੋ ਤੈਨੂੰ ਪੈਸੇ ਨਹੀਂ ਹੋਣੇ ਨਾ ਇਹਨੂੰ ਕੋਈ ਧਾਰੇ ਦੇਗਾ।
ਹੋਰ ਕਿਆ। ਹਾਂ ਹਾਂ ਹਾਂ, ਨਿਊ ਪਤਾ ਨਹੀਂ
ਉਹਨੂੰ ਤਾਂ ਯੂੰ ਨਹੀਂ ਪਤਾ ਵੀ ਭੈਣ ਚੋ ਜੱਗੀ ਸਰਪੰਚ ਹੈ ਮਾਰਾ।
ਚਾਹ ਸਰਪੰਚ ਆ।
ਉਹਨੇ ਪਤਾ ਕਿਆ ਕਰਿਆ ਬਾਈ, ਇਸ ਨੂੰ ਦੇਖ ਕੇ ਨਾ ਵੀ ਵੀ ਨਾ ਆਪਾਂ ਪੈਸੇ ਨਾ ਇਹਨੂੰ ਕੋਈ ਧਾਰੇ ਦੇਗਾ ਚੋਦੇ ਨੂੰ, ਵੀ ਇਹਨੂੰ ਪਤੋਰੋ
ਮਾਨੂ ਰਣਦੀਪ ਕੇ ਦਫ਼ਤਰ ਮੈਂ ਨਹੀਂ ਕਰਿਆ ਥਾ, ਕਹ ਰਿਹਾ ਥਾਰੇ ਵਾ ਪੈਸੇ ਕਹਾਂ ਸੱਤ ਸੌ ਲੈ ਰਹੇ ਥਾਰੇ ਉਹ ਕਹਾਂ ਥਾ ਥਾਰੇ ਵਾਇਓ ਕਹ ਰਿਹਾ ਲੇਹੇ ਨਾ ਕੱਢ ਕਾ ਭੈਣ ਚੋ ਮਾਰਾ ਹਮ ਕਹ ਰਹੇ ਹਮ ਨਹੀਂ ਲੰਤੇ ਪਤਾ ਕਾ ਮੇਲ ਕਾ ਮਰੇ ਪੈਰਾਂ ਮਾ ਅਰ ਭੱਜ ਲਿਆ ਪੂਰੀ ਸਪੀਡ ਪਾ ਤੇਰੇ ਕਿਆ ਗਿਆ ਮੋਟਰਸਾਈਕਲ ਲਈ ਖੜਾ ਥਾ।
ਜਦੀ ਤੋਂ ਹੈ ਤਾਂ ਮੈਂ ਨਾ ਜੀਤ ਨੂੰ ਜ਼ੋਰ ਲਾਇਆ, ਮੈਂ ਰਹਿਣ ਦੇ ਭੈਣ ਚੋਦ ਜਾਣ ਦੇ ਕੀ ਮਾਰਾ ਜੀਤ ਨੇ ਸੱਤ ਸੌ ਦਾ ਉਹ ਜੋ ਵੀ ਤਾਂ ਇਹੀ ਕੰਮ ਕਰਿਆ। ਭੈਣ ਚੋਦ ਕਾ ਮੈਂ ਤਾਂ ਪਤੀਆਂ ਤੇ ਵੀ ਮੋਟਰਸਾਈਕਲ ਦੇ ਪਰਲੇ ਪਾਸਾ।
ਸਾਲਾ ਦੁਬਾਰਾ ਆਏਗਾ ਫਾਗੜ ਕੱਲ ਅੰਦਰ ਤੰਬੂ ਮਾਟਾ ਬਾਹਰ ਨੂੰ।
ਅਰੇ ਓਏ ਜੱਗੀ ਕੀ ਫੋਟੋ ਖਿੱਚ।
ਜੱਗੀ ਅੱਜ ਲੁਟਾ
ਜੱਗੀ ਕੇ ਅੱਜ ਹੋਇਆ Scam ਬਹੁਤ ਤਕੜਾ ਬਾਈ। ਭੈਣ ਚੋ ਯੂੰ ਕਹਦਾ ਕਿ ਇਸ ਤਰ੍ਹਾਂ ਖੜੇ ਵੀ ਇੱਜ਼ਤ ਲੁੱਟ ਲਈ ਹੋਰ ਵੀ ਉਹੀ ਹੈ ਲੁਟੇਰਾ।
ਬਈ, ਸਾਵਧਾਨ ਰਹੋ, ਜੱਗੀ ਤਾਂ ਲੁੱਟ ਗਿਆ।
ਇਸਕੇ ਤਾਂ ਝੱਗੇ ਵੀ ਕੱਟ ਲੈ ਗਏ ਵਿਚਾਰੇ ਕੇ।
ਹਾਂ,
ਜੱਗੀ ਬਤਾ ਵੀ ਤੇਰੇ
ਕਿਆ ਕਹਾਣੀ ਹੋਈ ਸਾਰੀ ਸਮਝਾ ਦੇ,
ਸਾਰੀ ਸੁਣਾ ਬਈ ਜੱਗੀ ਤੋਂ।
ਲੋਕਾਂ ਨੂੰ ਵੀ ਸਾਵਧਾਨ ਰਹੀਓ, ਕਹਦੇ ਮੈਂ ਤਾਂ ਲੁੱਟ ਗਿਆ,
ਬਤਾਇਆ ਤਾਂ ਦੇ ਭੈਣ ਚੋਦ।
ਹਾਂ,
ਕਹਦੇ ਮੈਂ ਲੁੱਟ ਗਿਆ, ਅੱਗਾ ਸਾਵਧਾਨ ਰਹੋ।
ਹੋਰ ਕਹਿ ਤਾਂ ਦੇ।
ਠੀਕ ਆ, ਬਾਤ ਨਹੀਂ ਸੁਣਾ।
ਬਲਿਆਰਾ ਭੱਜ ਗਿਆ ਬਾਈ।
ਜੱਗੀ ਕਹਿ ਰਿਹਾ ਸਟਾਈਲ ਲੱਗੀ ਬਈ Tractor ਨੂੰ ਪਾਣੀ ਪਿਲਾ ਰਿਹਾ, ਉਹ ਕਿ ਲੈ ਕੇ ਪਿਲਾ ਫਿਰ, ਇਹ ਤਾਂ ਨਲਾ ਰਿਹਾ ਤੂੰ ਫਿਰ Tractor ਨੂੰ ਵੀ ਉਤਰੀ ਪਿਲਾ। ਇਹ ਘਰ ਹੈਗਾ ਤਰਪਾਲ ਤਾਰਨੀ, ਉਹ ਪਰਾਂ ਖੜ ਜਾਗਾ। ਹੈ ਪੂਰਾ ਕੰਮ ਚੱਲ ਰਿਹਾ ਬਾਬੇ। ਉਹ ਲੱਗ ਰਹੇ ਬੁਝਾਰੇ ਯਾਰ, ਬੁਝਾਰੇ ਇਸ ਚੀਜ਼ ਪਿੱਛੇ ਤਾਂ ਨਾ ਤੇਰਾ ਮੈਂ ਦੇਖ ਲਿਆ ਅੱਜ ਕਿਆ ਹੋਵੇਗਾ। ਜੌਨ ਸਾ ਤੈਨੇ ਇੱਕ ਟੀ ਖਰਾਬ ਕਰਿਆ ਨਾ, ਕਟਾਈ ਪੂਰੀ ਹੈ ਤੇਰੀ ਵੀ ਇਸ ਪਿੱਛਾ।
ਮੈਂ ਮਿੱਤਰੋ ਗਲਾਸ ਕਾਰਡ ਲਾਣੇ ਕੀ ਵੀ ਸਕੀਮ ਚੱਲ ਗਈ ਨਵੀਂ ਤੇ ਨਵੀਂ। ਇਹ ਉਹ तो सिस्टम नहीं है भी हाँ अपना थारे का मिल नहीं रहा है या थारे का बड़ा या छोटा। ये देखियो किस हिसाब से लगा ग्लास कार्ड पूरा इसमें खाने से मैं फिट कर दिया अभी टेन आर का अगला ग्लास कटना।
ਮਾਰੇ ਵਾਲਾ ਜਗਤਾਰ ਤੋਂ ਜ਼ਖਮੀ ਹੋ ਗਿਆ ਬਾਬੇ,
बहुत खतरनाक टांके लगे हमारे,
ਜਿਹੜਾ ਹੈ ਤੇ ਦੇਖ ਗੱਲ
ਔਰ ਟਾਂਕੇ ਲਗੇ ਚਾਰ ਪੰਜ।
चार पांच नहीं भाई नौ टांके हैं।
ਹੂੰ ਉਹ ਥਾ ਰਿਪਾ ਇਬ तो नहीं दर्द है, इब तो नहीं दर्द है।
ਜੱਗੀ ਜਿਸਨੇ ਕਰਿਆ ਉਸ ਗਿਲ ਕਿਆ ਕਰਨੇ ਜੀ ਕਰ ਰਹੇ
अरे जगतार तो यूं कह रहा मर्द को दर्द नहीं होता कहा।
और खबर लेन बैठे सारे जने जगतार की।
ਇਧਰ ਨਿਕਲ ਕਿਆ ਕਰਨਾ ਚਾਹਤ।
यो देखो पूरा टांके हुए, ਲੱਤ ਵਿੱਚ ਚੋਟ ਲੱਗੀ।
ਆਪਣੀ ਗੱਲ ਸੁਣ।
ਚਲੋ ਕੋਈ ਨਹੀਂ, ਪਰ ਟੈਂਪੂ ਹੈਗਾ ਬਾਈ ਹਰ ਸਮਾਨ ਲੈ। ਹਾਂ
ਮਰਦ ਕੋ ਦਰਦ ਨਹੀਂ ਹੁੰਦਾ ਵਾਲਾ ਤਾਂ ਸੁਣ ਜਾ ਇੱਕ ਵਾਰੀ, ਉਹ ਸੁਣਾ ਦੇ ਯਾਰ ਬਾਈ ਨੇ।
ਬਈ ਇੱਕ ਵਾਰੀ ਬਸ।
ਮਰਦ ਕੋ ਦਰਦ ਨਹੀਂ ਹੋਤਾ।
ਆਏ ਹਾਏ ਬਈ, ਹੱਥ ਨਾ ਮਾਰ ਲਈਏ ਕਹਿੰਦਾ ਕਹਿੰਦਾ
ਕਦੀ ਨਿਊ ਮਾਰਾ ਪੱਟ ਕੇ ਜਗ੍ਹਾ ਸੀ ਕਦਗਾ ਤੇ ਨਿਊ ਪੜ ਜਾਗਾ ਤੇ ਪਿੱਛੇ ਨੂੰ ਉਹ ਮੇਰੇ
ਥਾ- ਥਾਪੀ ਟੋਕਾ ਕਦੀ ਉਹ ਲ-
ਲੱਗ ਰਹੇ ਆ। ਹਾਂ, ਚੀਰਨੇ ਬਸ ਸਮਾਨ ਗੱਠੇ ਗੁੱਠੇ ਕਾਣ ਆ ਵੀ ਚੱਲ ਰਿਹਾ ਪੂਰਾ ਕੰਮ। ਮੈਂ ਬਾਬਾ ਹੀ ਬੈਠਾ ਹੋਈ ਇਹ ਸਮਾਨ ਵਾਲੀ ਟਰੈਲੀ ਆ ਗਏ। ਦੇਖੋ ਸਾਰੇ ਸਮਾਨ, ਸੌਦਾ ਪੱਤਾ, ਗੈਸ ਫੱਟੀਆਂ ਨਾ ਖੜੇ ਚੋਬਰ ਸਾਰੇ।
Tractor ਲਾ ਰਹੇ ਹੋ ਅੱਬੇ ਸੈੱਟ ਕਰਕਾ। ਯੋ ਪਿੰਡ ਭਾਣੋ ਖੇੜੀ Langar ਲਿਖਿਆ ਵਾ Tractor ਕੇ ਬਾਈ। ਮੌਸਮ ਖਰਾਬ ਹੋ ਰਿਹਾ, ਲਿਫਾਫਾ ਲੱਗ ਰਿਹਾ ਵਿਛਾਣ ਤੰਬੂ ਪਾ ਮੀਂਹ ਕਰਕਾ। ਲਿਫਾਫਾ ਲੈ ਤੇ ਆਪਾਂ ਸਾਰਿਆਂ ਵੱਲ ਲਿਫਾਫਾ ਗਿਰਾਂਗੇ। ਚਾਚਾ ਲੱਗ ਰਹੇ, ਅੰਕਲ ਲੱਗ ਰਿਹਾ ਪਛਾਣ।
ਮੈਂ ਰੱਸੀ।
ਚਾਰ ਹੋ ਗਿਆ ਤਿਆਰ ਬਾਬੇ ਮਾਰੇ Langar ਕੀ ਸਭ ਤੇ ਕਹਿਣਾ ਕਿਸਾਨ ਚਾਰ ਤੋਂ ਪਹਿਲਾਂ ਉਹ ਐਕਸ਼ਨ ਦਿਖਾ ਆਪਣਾ ਸੈਲਫੀ ਵਾਲਾ।
ਯਾਰ ਦੇਖ, ਜੇ ਕਿਸੇ ਨੂੰ Vlog ਸ਼ੂਟ ਕਰਨਾ ਬਈ।
ਤੂੰ ਆਪਣਾ ਐਕਸ਼ਨ ਤੋਂ ਕੇ ਦਿਖਾ।
ਮੈਂ ਜੰਪ ਤੋਂ ਆਏ ਨਹੀਂ ਵੀਡੀਓ ਮੈਂ ਕਿਆ ਤੇਰੇ ਫਲॉप ਜਾ ਗਈ ਉਹ।
ਹਾਂ
ਬੋਲਾਂਗੇ ਤੇਰੀ ਇਤਨੀ ਜਲਦੀ ਨਹੀਂ ਬਣਦੀ, ਇਤਨੀ ਜਲਦੀ ਨਹੀਂ।
ਕਰੇ ਦੁਬਾਰਾ, ਕਰੇ ਦੁਬਾਰਾ।
ਓਏ ਕਹਿੰਦੇ ਨਿਊ ਕਰ ਕਬ
ਦੇਖ ਚੈੱਕ ਕਰ।
ਦਿਖਾਏ ਦਿਖਾਏ, ਦੇਖਾ ਲਿਆ ਦਿਖਾ ਦੋ।
ਸਾਰੀ ਆ ਰਹੀ ਹਿੰਮਤ।
ਇਹ ਯੋ ਹੈ ਗਿਆ ਹੈ ਬੁੱਲੇ ਤੇਰੇ ਬੁੱਲੇ।
ਗੁਲਾਬੀ ਬੜੇ ਹੈ ਨਾ ਲੋਕਾਂ ਕੇ ਲਾਲ ਮਾਰਾ ਨਾ ਸਭ ਜੱਫੀਆਂ ਪਹਿਲੇ ਨਾ ਮਿਲਨੀਆਂ ਕਰ ਲੈ।
ਹਾਂ
ਤੇਰਾ ਵਿਆਹ ਹੋ ਰਿਹਾ
ਤੇਰਾ Langar ਸਾ ਕੱਢ ਦੇ ਨਾ ਕਾ। ਹਾਂ ਕੱਢ ਦੇ ਕੱਢ ਦੇ ਕੱਢ ਦੇ ਜਲੰਧਰ।
ਪੱਕਾ ਭਾਈ ਆ ਮੇਰਾ, ਪੱਕਾ ਭਾਈ। ਕਿੱਧਰ ਇੱਧਰ ਉਹ ਕਰਦੇ ਗੁੱਠਾ ਕੁੱਠਾ ਪੈਂਗਣ ਵਾਲਾ ਕਰਦੇ। ਹਾਂ
ਹੋ ਜਾ ਜਲੰਧਰ ਕਾ।
ਇੱਧਰ ਕਾ
ਮੇਰੇ ਕੋਲ ਤੈਨੂੰ ਵੀ ਦਿਖਾ ਦੇ ਦੋ ਕਰ।
ਇਹ ਤਾਂ ਕਦ ਕਦ ਦਿਖਣਾ ਪਿਆ।
ਨਿਊ ਸੀ ਕਰਕਾ ਨਿਊ ਫੋਟੋ ਨਿਊ ਤਰਵਾ ਹੈ ਉੱਪਰ ਚੱਲ ਤਰਵਾ।
ਦੋ ਮਿੰਟ ਮੁੜ ਕੇ ਬਣਾ ਲੈਂਦੇ ਜੋ ਕਹਿੰਦੇ ਤੇ ਕਿੰਨੀ ਜੋ ਕਰ ਰਿਹਾ।
ਕਹਿੰਦਾ ਵੀਡੀਓ ਪਾਉਣੀ ਸ਼ੁਰੂ ਕਰ ਲਈ ਉਹਨੇ।
<laughs> ਬਲੇਰੇ ਦੰਦਾਂ ਮੇ ਰੋਟੀ ਤੋਂ ਕੱਢ ਲੈ ਬਸ ਰਹੀ ਤੇਰੇ ਭੈਣ। ਹਾਂ, ਬੁਰਚ ਤੋਂ ਕਰ ਲੈ ਦੋ ਦੇ ਬਈ ਇੱਕੇ ਦੰਦ ਤੇ ਇਨ ਦੰਦ ਕਹਦੇ ਇੱਕੇ ਸਾਫ਼ ਕਰਵਾ, ਭੈਣ ਚ ਸਾਗ ਫਸ ਰਿਹਾ। ਹਾਂ, ਹੋਗਾ ਰੁੱਬਲ ਨਹੀਂ ਤਾਂ ਰੁੱਬਲ ਸਾਰੀ ਚੀਜ਼ਾਂ ਰੱਖਾ।
ਲੋਰ ਹਾਂ ਲੈਂਡਰ ਲੋਰ ਨਹੀਂ ਹੈਗਾ, ਉਹ ਹੁੱਡੀ ਆ, ਹੁੱਡੀ ਆ।
ਲੋਰ ਤਾਂ ਮੋੜਿਆ ਦਾ
ਨਹੀਂ ਬਈ।
ਇੰਨਾ ਮੜਵਾਈ ਆ ਸੁੱਖੇ ਨੇ
ਕਿੰਨਾ ਮੜਵਾਈ ਆ?
ਹੋਰ
ਵਾਸਤੇ ਮੜਵਾਈ
ਕਹਿ ਰਿਹਾ ਮੋੜੀ ਨਹੀਂ,
ਆਪਕੋ ਮੋੜਿਆ ਤੰਨੇ
ਹਾਂ,
ਇੰਨਾ ਕਿਆ ਮੋੜ ਕਹਿ ਰਿਹਾ ਵਧੀਆ ਲੱਗ ਰਹੀ
ਮੋੜੀ ਵੀ ਕਾਸਤੇ ਮੋੜੀ ਦੀ,
ਲਾ ਮੰਨੇ ਤਾਂ ਕਹੀਓ ਨਹੀਂ।
ਹੈ, ਕਹਿ ਰਿਹਾ ਵਧੀਆ ਲੱਗ ਰਹੀ ਆ।
ਕਾਸਤੇ ਮੋੜੀ ਦੀ।
यो कह रहा मैंने करा भाई पैका देखी मैं किसी के अग्गा खड़ा मन्ने लगा मैं तो छोकरी का
ਨਿਊ ਕਹਿ ਰਿਹਾ ਯਾਰ ਬਈ ਉਹ ਤੈਨੀ ਨੇ ਵੀ ਉਸੇ ਪਾਰ ਕੀ ਮੈਂ ਵੀ ਕਹਾ। ਹੋਰ
ਨਾ ਨਾ ਵਧੀਆ ਲੱਗ ਰਹੀ ਦੀ ਉਹ।
ना तन्ने न्यू कहा छोकरी लग रहा था काम पैका।
ਨਾ ਨਾ
हाँ इस करके मोड़ी का
ਹਾਂ,
ਜੋਤੀ ਰਾਮ ਤੇ ਪੈਰਾਂ ਮਾ ਸੱਟ ਲੱਗਦਾ ਜੀ।
ਬਾਕੀ ਲੁੱਕ ਚੈੱਕ ਕਰੋ ਔਰ ਬਾਕੀ ਸਵੇਰੀ ਤੁਹਾਨੂੰ ਲੁੱਕ ਦਿਖਾਵਾਂਗੇ।
ਇਹ ਲਿਪਸਟਿਕ ਲਾਵਾ ਰੁੱਬ।
बदल जाएगा मेल फीमेल आ रहा रुपल मेल फीमेल हो जाएगा सवेरी,
बाकी अभी Vlog की अभी समाप्ति नहीं करते हैं, अभी आगे थोड़ा सा अभी काम बाकी है।
ਨਹੀਂ
मेल फीमेल हो जाएगा सवेरी।
ਮੇਲ ਫੀਮੇਲ ਕਿਉਂ ਹੋ ਜਾਏਗਾ? ਨਵੇਂ ਕੱਪੜੇ ਪਾਵਾਂਗੇ ਬਾਈ ਸਵੇਰੀ, ਮੱਥਾ ਟੇਕਣ ਜਾਵਾਂਗੇ ਸਵੇਰੀ ਦੋ ਵਜੇ, ਨਹਾ ਕੇ ਤਿਆਰ ਹੋਗਾ ਚਾਰ ਵਜੇ ਨੂੰ ਚੱਲ
आपको तो करे करे लुक के चेक करियो।
ਅੱਛਾ
ਦੇਂਗੇ ਫਿਰ ਮੱਥਾ ਟੇਕਣ। ਨਵੇਂ ਕੱਪੜੇ ਪਾਣੇ ਆ, ਟੈਗ ਆਪਕੇ ਸਾਹਮਣੇ ਤਾਰਾਂਗੇ।
ਖਤਮ। ਹਾਂ ਹਾਂ ਪੁੱਛ ਲਿਆ। ਆ ਜਾ। ਹੋਰ।
ਓਕੇ।
Tractor ਦੇ ਬਾਅਦ ਮੋਟਰਸਾਈਕਲ ਵੀ ਆਏ ਬਾਬੇ ਮੋਡੀਫਾਈ ਹੋਗਾ। ਜੋ ਦੇਖ ਸੰਧੂ ਲਿਖ ਰੱਖਿਆ ਹੈ, ਰੇਸ ਵਾਲੀ ਸੂਈ ਦੇਖੋ ਕੈਸੀ ਲੈ ਰਹੇ ਨੇ। ਤਿੰਨ ਮੋਟਰਸਾਈਕਲ ਲਿਆਏ ਤਿਆਰ ਕਰਕੇ,
ਯਾਰ ਇਹਨੂੰ ਵੀ ਦੇ ਯਾਰ।
ਯਾ ਦੇਖ ਮਨਮੀਤ
ਇੱਕ ਉਹ ਖੜਾ ਪਿੱਛੇ। ਜੋ ਦੇਖ
ਹਾਂ ਬੇਟੇ
ਹੈ ਨਹੀਂ ਖਤਰਨਾਕ
अच्छी ਲਾਈਟ है पूरी।
अच्छी है भाई, नहीं जोन सी चीज अच्छी हुआ उन्होंने तो धक्के दे कहा जा हैगा भी अच्छी है।
हाँ अच्छी है।
ਯਾਰ। ਦੇਖਿਓ ਕਹੀਂ ਫੀਚਰ ਬਦਲਾਗਾ ਫਿਰ
हाँ वो देख बड़का तो काम की लग रही पूरी।
ओ बेटे हाँ ਉਹਦੇ ਨੀਚਾ ਵੀ ਹੈ ਜੰਗਾੜ,
हाँ
ਇਹ ਵੀ ਪੂਰੀ ਬੁੱਕ ਬੁੱਕ ਕਰਵਾਉਂਦੇ ਆ। ਪ੍ਰਧਾਨ ਜੀ ਲਾਈਟਾਂ ਦੇਖੋ ਮੋਟਰਸਾਈਕਲਾਂ ਕੀ ਪਏਗਾ ਫਿਰ।
हम्म, पूरी
ਦੇਖ ਇਸਕੀ ਲਾਈਟ ਦੇਖ ਅਗਲੇ ਕੀ
ਜਸ਼ਨ ਸੰਧੂ ਹੈ ਲਿਖਿਆ।
ਪਰ ਪਰਲੇ ਮਗਰਲਾ ਸੰਧੂ ਆ।
ਪਰਲੇ ਮਕੱਲਾ ਸੰਧੂ ਹਰ ਮੀਟਰ ਵਾਲੀ ਸੂਈ ਵੀ ਦੇਖ ਫੇਰੀ ਵੀ ਜੇ ਤੇ ਇਤਨੀ ਚੀਜ਼ਾਂ ਦੇਖਣ ਲੱਗਿਆ ਨਾ ਫਿਰ ਮੀਟਰ ਵਾਲੀ ਸੂਈ ਨਾ ਵੀ ਦੇਖ।
ਹਾਂ ਦੇਖਣ ਨੂੰ ਲੱਗਿਆ। ਹਾਂ ਜੇ Tractor ਮੋਟਰਸਾਈਕਲ ਸਭ ਮੋਡੀਫਿਕੇਸ਼ਨ ਹੋ ਗਏ।
ਹਾਂ ਉਹੀ ਆ, ਆਹ ਯਾਰ ਸਭ ਤੋਂ ਲੱਗੀ ਹੋਈ।
ਭਾਈ ਹੈਲੋ
ਆ ਜਾ ਜਲਦੀ ਆ ਜੋ ਕਰਾ ਇੱਥੇ।
ਦੇਖੀ ਯਾਰ ਬਾਈ ਕਿਤਨਾ ਆ ਭਾਈ? ਅਸੀਂ ਤਾਂ ਆਪ ਅਰਦਾਸ ਕਰਦੇ ਆ ਤੁਰੋ ਵੀਰੇ ਯਾਰ, ਸਤਨਾਮ ਗੌਰ ਕਰ ਭਾਈ ਜੀ। ਭਾਈ ਸਾਈਡ ਤੇ ਲੈ ਕੇ ਬਾਈ, ਅਸੀਂ ਨਾਲ ਲਵਾਵਾਂਗੇ ਬਾਈ, ਸਾਈਡ ਤੇ ਕਿਹਾ ਆਪਾਂ Langar ਦੀ ਲੈ ਕੇ ਆਉਂਦੇ ਮੈਂ ਆਪਕੋ।
ਗੱਡੀ ਕਰਵਾ
ਭਾਈ ਉਹ ਗੱਡੀ ਕਰ ਲਗਾ ਉਧਰ ਸਤਨਾਮ ਚੱਲ ਯਾਰ।
ਜੀਪਾਂ ਮੰਗਾ ਲਈ ਬਾਈ ਉਹਨੇ ਤਾਂ ਗੱਡੀ ਵਾਲਾ ਜਿਨਕਾ Accident ਹੋਇਆ।
हमारी बड़ी बड़ी जिप्पा लेने का कह रहा चलो हमारी गल कहाँ ये आ गई गड्डी तो भाई
भाई गड्डी का बहुत नुकसान हो गया।
ढेर नुकसान होया यार।
और जिसने
ओ अरे Tractor लेगा
Tractor वाले को उससे ज्यादा तरस रहा
हाँ Tractor वाला भी बेचारा सा उसा लग रहा मानो गुम बैठे अब तो।
रोनी तो निकल गई भाई।
और हाँ क्या चीज है?
धक्का ला के करवाया मैं Tractor नहीं स्टार्ट कर रहे हो।
चल चल चल
कर लिया।
Tractor नहीं स्टार्ट कर रहा भाई। आजा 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 पर रोकांगे। यो Tractor बाबे बाबे तीस हजार में निबड़ा फैसला Tractor का।
बींदरे ने निबड़वाया
और वो बेचारे ने हाँ बींदरे ने निबड़वाया मारे। और ने बेचारे गरीब हैं, हजार हजार दो दो हजार इकट्ठे कर रहे सारे पैसे पैसे इकट्ठे करके सारी संगत वाले फिर निबेड़ रहे तीस हजार में। कोई हजार दे रहा कोई दो हजार दे रहा। बीबियां बैठी है। नहीं मारे बंदे बैठे फैसला कराया होगा जाएंगे।
फैसला तो करवा दिया, तीस में
हाँ
अठारह हो गए,
निपड़िया।
हाँ
अठारह इकट्ठे हो गए यार। और
चल रही है अंदर रही पूरी।
अठारह अठारह हजार की पहुंच गए।
हाँ
इन्हें बिठाओ भाई ट्रैली में, ये बतावागा बाप सारी निबड़ी नबड़वाई। इन्नू अंदर बगैर ले अंदर
ले बाबे निबड़ गया फैसला।
औखा हो रहा अगे दे दो।
चलो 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 निबड़ गया बाबे बस निबड़ बहुत औखा निबड़वाया।
ना भी टक्कड़ उतर दिंदे हो।
हाँ चल लग रहे बाबे। हाँ ये ध्यान रखियो।
ਓਏ ਰਾਮ ਦੇ ਜੀ ਕੋਈ ਚੱਕਰ ਨਹੀਂ ਯਾਰ।
तेई हजार में निबड़ा बाबे। अठारह हजार ट्राली वाले ने इकट्ठे करे सारे पते। पांच हजार एक कोई दानी सज्जन था उन्हें पा दिए।
ਉਹ ਤਾਂ ਭਾਈ ਅੰਦਰ ਬਿਠਾ ਦਿਆ।
तेई हजार रुपया दिया टोटल। धन जिगरा पांच हजार वाले का।
हाँ गूगल पे नंबर दे के गया वो अपना।
हाँ
ड्राइवर चेंज।
चलो यार तो
ਦੁਬਾਰਾ ਮਾਨ ਨੂੰ ਨਿਊ ਲੱਗ ਰਿਹਾ ਥਾ ਵੀ ਇੱਕ ਦੁਬਾਰਾ ਮਾਰਾਂਗੇ ਉਹ।
ये तो ने बहुत पूरा गैप रखांगे बाबे।
ਤੈਨੂੰ ਬੁਲਾਇਆ ਤੇ ਮੈਨੂੰ ਟਰਾਲੀ ਬਾਹਰ ਛੋੜ ਕਾ ਤੋਂ।
चल दिए ला भाई चलो निबड़ गया।
ਚੱਲ ਤੇ
ਪਿੱਛੇ ਤੇ ਬੋਲੇ ਸੋ ਨਿਹਾਲ ਤੋਂ ਬੋਲਦੇ।
ਆਹੋ, ਮਾਰ ਦੇ ਜੈਕਾਰਾ ਵੀ ਇਧਰ ਇੱਕ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚੱਲ ਕੇ ਸਭ ਭਜਾ ਲਿਓ ਕਹਦੇ।
ਬਾਤ ਨਹੀਂ ਵੜ ਗਈ ਯਾਰ।
ਹਾਂ, ਇਹ ਉਹਰਾ ਕਾਰ ਖੜੀ ਆ ਬਾਬੇ, ਉਹ ਬੰਦੇ ਖੜੇ ਕਾਰ ਵਾਲੇ।
इधर बंदे का भी हौसला बहुत था भाई।
ਹਾਂ, ਇੰਨੇ ਵੀ ਅਗਲਿਆਂ ਨੇ ਆਪਣਾ ਨੁਕਸਾਨ ਆਪਣੇ ਸਿਰ ਲੈ ਲਿਆ।
इन्हें बहुत अगले ने वो करा या अगले का ਲੱਖ का या कितने का।
ਹੋਰ ਤੇਈ ਹਜ਼ਾਰ ਮੈਂ।
ਰਜੀਆਂ ਦੇ ਵੀ ਤੀਵੀਆਂ ਦਾਲਾਂ ਨੂੰ ਬੰਦੇ ਨੂੰ ਰਜਾਈਆਂ ਦੇ ਦੀ।
ਹਾਂ
भाई ठीक रहा।
ਹੋ ਗਿਆ।
यो हुआ भाई प्यार, सुखे प्यार यो हुआ।
ਹਾਂ, ਠੀਕ ਹੈ। यो ਖੜੀ ਆ ਕਾਰ। ਹਾਂ ਹਾਂ, यो इस कार में लगी थी, वो गई ट्राली नहीं बढ़ गया।
और ए और दो तीन ने पकड़ रखे यार एक।
हाँ, वो रजाई में पै दिया जिस पर लगी थी।
बहुत मुशक्कत के बाद।
एक टीम इधर, एक टीम उधर। सबसे ज्यादा रोल बिंदरे का हमारे अड़े का इस। हाँ, और तो प- सर जाएगा उनका।
ਸਿੱਧੀ ਲੱਗੇ ਕਰਨ ਗੱਡੀ ਆਪਣੀ। ਮਾਰਾ ਬਿੰਦਾ ਪਿੱਪਾ ਕਰ ਲਿਆ ਦੋਨਾ ਫੇਰ ਲਿਆ ਪਹਿਨ ਕੇ ਡੰਡ ਕਿਸੇ ਕੇ ਨਹੀਂ ਪਟਾ ਸੋਰੇ ਕੇ ਪੈਦਾ ਹੋਇਆ।
और और ना ना भाई, बिंदरे ने नपड़वाया, बहुत हेल्प करी है।
अरे ਨੇੜਾ ਲੱਗਿਆ ਚਲਾ।
और नहीं जा रहे हैं।